ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ ਇਸ ਟਾਈਮ ਮੌਜੂਦ ਸੀ ਘੱਗੇ ਮਾਰਕੀਟ ਕਮੇਟੀ ਦੇ ਵਿੱਚ। ਇੱਥੇ ਇੱਕ ਆਮ ਆਦਮੀ ਪਾਰਟੀ ਵੱਲੋਂ ਜੀ ਇੱਕ ਅਹਿਮ ਮੀਟਿੰਗ ਕੀਤੀ ਗਈ ਹੈ, ਜਿਸ ਵਿੱਚ ਜਿਹੜੇ ਪਟਿਆਲਾ ਇੰਚਾਰਜ ਹੈਗੇ ਨੇ ਆਮ ਆਦਮੀ ਪਾਰਟੀ ਦੇ, ਉਹ ਵੀ ਇੱਥੇ ਪਹੁੰਚੇ ਹੋਏ ਨੇ ਔਰ ਐਮਐਲਏ ਸਾਹਿਬ ਦੇ ਬੇਟਾ ਸਾਹਿਬ ਜਿਹੜੇ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ ਅੱਜ ਨੇ। ਬਾਕੀ ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਸੱਚਮੇਲ ਨਿਊਜ਼ ਪੰਜਾਬ ਦੇ ਨਾਲ।
ਇਹਨੂੰ ਫਾਇਦਾ ਰਹੂ ਤੇਰੇ ਵਾਸਤੇ।
ਹੱਥ ਕਰਿਓ ਮਾੜਾ ਜਿਹਾ। ਇੱਕ ਮਿੰਟ ਖੜ੍ਹ ਜਾਓ।
ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਨਗਰ ਨਿਗਮ ਚੋਣਾਂ ਤੇ ਨਗਰ ਪੰਚਾਇਤ ਚੋਣਾਂ ਨੇ ਜਿਹੜੀਆਂ, ਉਹ ਬਿਲਕੁਲ ਸਿਰ ਤੇ ਨੇ ਔਰ ਜਲਦ ਹੋਣ ਜਾ ਰਹੀਆਂ ਨੇ। ਚੋਣ ਕਮਿਸ਼ਨਰ ਦੀ ਡੇਟ ਜਿਹੜੀ ਹੈ, ਉਹ ਅਨਾਉਂਸਮੈਂਟ ਦੀ ਉਡੀਕ ਕਰ ਰਹੇ ਹਾਂ। ਪਰ ਉਸ ਤੋਂ ਪਹਿਲਾਂ ਜਿਹੜੀ ਸਾਡੀ ਤਿਆਰੀ ਹੈ, ਜਦੋਂ ਪਿਛਲੇ ਸਾਲ ਵੀ ਨਗਰ ਨਿਗਮ ਚੋਣਾਂ ਜਾਂ ਨਗਰ ਕੌਂਸਲ ਚੋਣਾਂ ਦੀ ਗੱਲ ਇੱਕ ਵਾਰ ਚੱਲੀ ਸੀ ਕਿ ਹੋਣ ਜਾ ਰਹੀਆਂ ਨੇ, ਤਾਂ ਉਦੋਂ ਵੀ ਅਸੀਂ ਪ੍ਰੋਪਰ ਤਿਆਰੀ ਜਿਹੜੀ ਉਹ ਕੀਤੀ ਸੀ। ਸਮੇਂ-ਸਮੇਂ ਤੇ ਅਸੀਂ ਹਮੇਸ਼ਾ, ਸਾਡਾ ਸੰਗਠਨ ਹੈ ਜਿਹੜਾ ਆਮ ਆਦਮੀ ਪਾਰਟੀ ਦਾ, ਉਹ ਕਰਦਾ ਹੈ। ਔਰ ਹੁਣ ਵੀ ਕਿਉਂਕਿ ਪੂਰੀ ਸੰਭਾਵਨਾ ਬਣੀ ਹੋਈ ਹੈ ਕਿ ਜਲਦ ਇੱਕ ਦੋ ਦਿਨ 'ਚ ਅਨਾਉਂਸਮੈਂਟ ਜਿਹੜੀ ਹੈ, ਉਹ ਜਦੋਂ ਹੋਣ ਜਾ ਰਹੀ ਹੈ, ਤਾਂ ਉਹਦੇ ਵਾਸਤੇ ਅਸੀਂ ਸਾਰੇ ਆਪਣੇ ਪਾਰਟੀ ਵਰਕਰਾਂ ਨਾਲ ਤੇ ਮੌਕੇ ਦੇ ਵਿਧਾਇਕਾਂ ਨਾਲ ਜਿਹੜੀ ਰਾਏ ਕਰ ਰਹੇ ਹਾਂ। ਤੇ ਅਸੀਂ ਜਿਹੜਾ ਉਹਦੇ ਵਾਸਤੇ ਜਿਹੜੇ ਵੱਖ-ਵੱਖ ਐਮਸੀ ਉਮੀਦਵਾਰ ਨੇ ਜਿਹੜੇ ਨਗਰ ਕੌਂਸਲਾਂ ਦੇ ਵਿੱਚ, ਸਾਡੀ ਜਿਹੜੀ ਸਕਰੀਨਿੰਗ ਕਮੇਟੀ ਬਣੀ ਹੋਈ ਹੈ, ਉਹ ਆ ਕੇ ਸੰਬੰਧਿਤ ਨਗਰ ਕੌਂਸਲ ਦੇ ਵਿੱਚ ਜਾਂ ਨਗਰ ਕੌਂਸਲ ਏਰੀਆ ਦੇ ਵਿੱਚ ਆ ਕੇ ਤੇ ਉੱਥੋਂ ਦੇ ਜਿਹੜੇ ਹੈਗੇ ਨੇ ਸਾਡੇ ਉਮੀਦਵਾਰ, ਉਹਨਾਂ ਨੂੰ ਅਸੀਂ ਪਹਿਲਾਂ ਹੀ WhatsApp ਰਾਹੀਂ, ਸੋਸ਼ਲ ਮੀਡੀਆ ਰਾਹੀਂ ਆਪਦੇ ਉਹਨਾਂ ਨੂੰ ਦੱਸਿਆ ਹੋਇਆ ਹੈ। ਔਰ ਉਹ ਸਾਰੇ ਆ ਕੇ ਆਪਦੀ ਐਪਲੀਕੇਸ਼ਨਸ ਜਿਹੜੀਆਂ ਨੇ ਸਕਰੀਨਿੰਗ ਕਮੇਟੀ ਕੋਲ ਜਮ੍ਹਾਂ ਕਰਾ ਰਹੇ ਨੇ ਔਰ ਉਹ ਅਸੀਂ ਅੱਜ ਲੈ ਰਹੇ ਹਾਂ। ਇਹ ਸਾਡਾ ਜਿਵੇਂ ਨਗਰ ਕੌਂਸਲ ਘੱਗਾ, ਇੱਥੇ ਵੀ ਚੋਣ ਹੋਣੀ ਹੈ ਤੇ ਇੱਥੇ ਟਾਈਮ ਰੱਖਿਆ ਹੋਇਆ। ਇਸੇ ਤਰ੍ਹਾਂ ਸ਼ਾਮ ਨੂੰ ਸਾਡਾ ਜਿਹੜਾ ਟਾਈਮ ਹੈ 3 ਵਜੇ ਦਾ ਸਨੌਰ ਨਗਰ ਕੌਂਸਲ ਦੇ ਵਿੱਚ ਹੈ ਔਰ ਫਿਰ ਦੇਵੀਗੜ੍ਹ ਨਗਰ ਕੌਂਸਲ 'ਚ ਹੈ ਤੇ ਇਸੇ ਤਰ੍ਹਾਂ ਹੀ ਨਾਭਾ ਔਰ ਘਨੌਰ ਦੇ ਵਿੱਚ ਵੀ ਅੱਜ ਐਪਲੀਕੇਸ਼ਨ ਅਸੀਂ ਲੈ ਰਹੇ ਹਾਂ। ਟਾਈਮ ਵੈਸੇ ਅੱਜ ਦਾ ਸਾਰਾ ਦਿਨ ਹੀ ਹੈ, ਪਰ ਇਹ ਹੈ ਕਿ 10 ਤੋਂ ਲੈ ਕੇ ਤੁਸੀਂ ਇਹ ਕਹਿ ਲਓ ਕਿ 12 ਕੁ ਵਜੇ ਤੱਕ ਅਸੀਂ, 12-1 ਵਜੇ ਤੱਕ ਅਸੀਂ ਕੰਪਲੀਟ ਕਰ ਦੇਣਾ। ਤੇ ਅੱਜ ਜਿਹੜੇ ਫਾਰਮ ਜਿਹੜੇ ਨੇ ਉਹ ਲਵਾਂਗੇ ਤੇ ਇਸ ਤੋਂ ਬਾਅਦ ਇਹਨਾਂ ਦੀ ਅਸੀਂ ਸਾਡੀ ਜਿਹੜੀ ਸਕਰੀਨਿੰਗ ਕੀਤੀ ਜਾਏਗੀ ਬਕਾਇਦਾ ਤੇ ਫਿਰ ਮੈਰਿਟ ਦੇ ਆਧਾਰ ਤੇ ਜਿਹੜੀਆਂ ਟਿਕਟਾਂ ਜਿਹੜੀਆਂ ਨੇ ਉਹ ਅਨਾਉਂਸ ਹੋਣਗੀਆਂ।
ਕਿੰਨੇ ਕੁ ਫਾਰਮ ਫਿਲ ਹੋ ਗਏ ਹੁਣ?
ਹੁਣ ਅਸੀਂ ਵੇਖ ਰਹੇ ਹਾਂ, ਸਾਡੇ ਆ ਜ਼ਿਲ੍ਹਾ ਸਕੱਤਰ ਸਾਹਿਬ ਨੇ ਜਿਹੜੇ ਗੁਲਜ਼ਾਰ ਸਿੰਘ ਜੀ, ਇਹ ਸਾਰਾ ਨੋਟ ਕਰ ਰਹੇ ਨੇ।
ਠੀਕ ਹੈ, ਜਿਵੇਂ ਹੁਣ 13 ਵਾਰਡਾਂ ਨੇ, 13 ਵਾਰਡਾਂ ਦੇ ਵੱਖ-ਵੱਖ ਮਤਲਬ ਜੋ
ਜੀ, ਜੀ, ਥੋੜ੍ਹੀ ਦੇਰ 'ਚ ਹੀ ਆ ਦੇਖੋ ਸੰਗਤ ਕਿੰਨੀ ਆਈ ਹੋਈ ਹੈ, ਕਿੰਨੇ ਸਾਡੇ ਯੋਧੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ ਪਹੁੰਚੇ ਹੋਏ ਨੇ ਤੇ ਸਾਡੇ ਵਿਧਾਇਕ ਸਾਹਿਬ ਦੇ ਬੇਟੇ ਨੇ ਜਿਹੜੇ ਗੁਰਮੀਤ ਸਿੰਘ ਜੀ, ਉਹ ਵੀ ਪਹੁੰਚੇ ਹੋਏ ਨੇ ਔਰ ਬਾਕੀ ਵੀ ਸਾਡੇ ਸੋਨੀ ਝਲੂਰ ਜੀ, ਸਾਡੇ ਮਦਨ ਪਾਤੜਾਂ ਜੀ ਔਰ ਸਾਰੇ ਸੀਨੀਅਰ ਮੀਤ ਪ੍ਰਧਾਨ ਸਾਡੇ ਉੱਥੇ ਪਾਤੜਾਂ ਤੋਂ ਬਣੇ ਨੇ, ਉਹ ਵੀ ਪਹੁੰਚੇ ਨੇ। ਸਾਰੇ ਸਾਡੀ ਟੀਮ ਜਿਹੜੀ ਇੱਥੋਂ ਦੀ ਪਹੁੰਚੀ ਹੋਈ ਹੈ ਔਰ ਤਕਰੀਬਨ 33 ਫਾਰਮ ਅਸੀਂ ਥੋੜੀ ਚੰਦ ਮਿੰਟਾਂ ਵਿੱਚ ਹੀ ਅਸੀਂ ਜਿਹੜੇ ਨੇ ਉਹ ਕਲੈਕਟ ਕਰ ਲਏ ਨੇ। ਬਾਕੀ ਲਿਸਟ ਬਣ ਰਹੀ ਹੈ। 2-2.5 ਘੰਟੇ ਵਿੱਚ ਮੈਨੂੰ ਲੱਗਦਾ ਕਿ ਸਾਰੀ ਅਸੀਂ ਲਿਸਟ ਜਿਹੜੀ ਹੈ ਉਹ ਫਿਲ ਕਰ ਲੈਣੀ ਹੈ। ਉਹ ਸਾਰੀ ਗੂਗਲ ਤੇ ਵੀ ਚਾੜ ਦੇਣੀ ਹੈ, ਸਾਰੀ ਹਾਈ ਕਮਾਂਡ ਕੋਲ ਚਲੀ ਜਾਣੀ ਹੈ ਘੰਟੇ 2 ਘੰਟੇ 'ਚ।
Thank you sir. ਕਿੰਨੇ ਨੰਬਰ ਵਾਰਡ 'ਚ ਤੁਸੀਂ ਮਤਲਬ ਫਾਰਮ ਭਰੇ ਨੇ?
2 ਚ ਮੇਰੀ ਵਾਈਫ ਨੇ ਰਿਤੂ ਮੈਣੀ ਨੇ ਭਰਿਆ, 4 ਚ ਮੈਂ ਜਤਿੰਦਰਪਾਲ ਮੈਣੀ ਨੇ ਭਰਿਆ ਕਾਗਜ਼।
ਅੱਛਾ ਜੀ, ਤੇ ਕੀ ਤੁਹਾਨੂੰ ਲੱਗਦਾ ਵੀ ਆਸ ਹੈ ਵੀ ਟਿਕਟ ਤੁਹਾਨੂੰ?
ਚਲੋ ਪਾਰਟੀ ਦੀ ਮਰਜ਼ੀ ਹੈ, ਪਾਰਟੀ ਦੇ ਕਹਿਣ ਤੇ ਆਪਾਂ ਅਪਲਾਈ ਕੀਤੇ ਨੇ।
ਪਾਰਟੀ ਦੀ ਸੇਵਾ ਵੀ ਕਰਦੇ ਰਹੇ ਹੁਣ ਤੱਕ, ਲੋਕ ਭਲਾਈ ਦੇ ਕੰਮ ਵੀ ਕੀਤੇ ਨੇ।
ਮੈਨੂੰ ਕੱਲ ਸਰਦਾਰ ਐਮਐਲਏ ਸਰ ਕੁਲਵੰਤ ਸਿੰਘ ਬਾਜੀਗਰ ਦਾ ਫੋਨ ਆਇਆ ਸੀ, ਕਹਿੰਦਾ ਬਿੱਟੂ ਕਾਗਜ਼ ਭਰੋ, ਟਿਕਟ ਸਰਵੇ ਹੋਣਾ ਜਿਹਨੂੰ ਮਿਲ ਜੂਗੀ।
ਠੀਕ ਹੈ ਜੀ।
ਹਾਂ, ਜੇ ਟਿਕਟ ਮਿਲੂ ਲੜਾਂਗੇ, ਨਹੀਂ ਕੋਈ ਚੱਕਰ ਨਹੀਂ, ਬੈਠੇ ਆ।
ਠੀਕ ਹੈ, ਬਾਕੀ ਤੁਹਾਨੂੰ ਰਿਸਪੌਂਸ ਆਪਣਾ ਪੂਰਾ ਮਿਲ ਰਿਹਾ ਹੈ?
ਪੂਰੀ ਵਾਰਡ ਮੇਰੇ ਨਾਲ ਹੈ ਜੀ। ਪਹਿਲਾਂ ਮੇਰੀ ਭਾਬੀ ਨਗਰ ਕੌਂਸਲ ਦੇ ਪ੍ਰਧਾਨ ਰਹੇ ਨੇ 2007 ਚ।
ਠੀਕ ਹੈ ਜੀ।
ਉਦੋਂ 607 ਵੋਟਾਂ ਨਾਲ ਜਿੱਤੇ ਨੇ ਵਧੀਆ।
ਠੀਕ।
ਹਾਂਜੀ ਹਾਂ।
ਸਰਵੇ ਕਦੋਂ ਤੱਕ ਹੋਊਗਾ ਕੰਪਲੀਟ?
ਸਰਵੇ 2 ਦਿਨ ਚ ਕਹਿੰਦੇ ਲੱਗ ਜੂ ਪਤਾ ਜੀ।
ਠੀਕ ਹੈ, ਤੁਹਾਨੂੰ ਕੀ ਲੱਗਦਾ ਵੀ ਕਿੰਨੀ ਤਰੀਕ ਤੱਕ ਵੀ ਇਲੈਕਸ਼ਨ ਆ ਜੋ ਹੋ ਜਾਣਗੇ?
ਇਲੈਕਸ਼ਨ ਜਨਵਰੀ ਦੇ ਪਹਿਲੇ ਹਫਤੇ ਹੋ ਜਾਣਗੇ ਜੀ। ਹਾਂਜੀ, ਧੰਨਵਾਦ।
ਲਾਈਟ ਆ ਰਹੀ ਹੈ ਬੜੀ ਝੰਡ ਦੇ ਉੱਤੇ।